ਮੈਰਿਜ ਨੇ
ਕਦੀ ਕਦੀ ਤੁਸੀਂ ਲਿਆਂਦੇ ਦੀ ਬਣਾ ਦਿੰਦੇ ਹੋ, ਕਦੇ ਬਾਥਰੂਮ ਜਾਂਦੇ ਨੇ। ਉਹ ਭੱਜ ਲਿਆ, ਭੱਜ ਲਿਆ।
ਉਹ ਵੜ ਗਿਆ, ਵੜ ਗਿਆ ਬਾਥਰੂਮ। ਤੇਰੀ ਅਦਾ ਚ ਤੇਰੀ ਨਿਗਾਹ ਚ ਡੁੱਬਿਆ ਮੈਂ, ਡੁੱਬਿਆ ਮੈਂ। ਹਾਂ ਹਾਂ, ਗਾ ਗਾ ਆ।
ਮੈਂ ਕਿਹਾ ਮੰਮੀ ਮੈਂ ਤੇ ਵਿਆਹੀ ਆ। ਮੰਮੀ ਕਹਿੰਦੀ ਮੈਨੂੰ ਤਾਂ ਪਤਾ ਹੀ ਸੀ।
ਹਾਂਜੀ, ਆਏ ਨੇ ਨਹਾ ਕੇ। ਇਧਰ ਭਲਵਾਨ ਜੀ ਦੀ ਘਰ ਵਾਲੀ ਵੀ ਆ ਗਈ ਏ, ਮੂੰਹ ਮੋੜ ਲਿਆ ਏ। ਏਅਰ ਫਰਾਇਰ ਅਸੀਂ ਲੈਣਾ ਤੇ ਉਹ ਕਿੰਨੇ ਲੀਟਰ ਵਾਲਾ ਲੈਣਾ ਚਾਹੀਦਾ ਤੇ ਉਹਦਾ ਕੀ ਫਾਇਦਾ ਹੁੰਦਾ, ਕਿੰਨਾ ਕੁ ਫਾਇਦਾ ਹੁੰਦਾ ਹੈ ਨਾ, ਲੈਣ ਦਾ ਫਾਇਦਾ ਹੈ ਵੀ ਜਾਂ ਨਹੀਂ ਹੈ, ਉਹ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਕਿਉਂਕਿ ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਤੇ ਸਵਾਗਤ ਹੈ ਤੁਹਾਡਾ ਇਸ ਨਵੇਂ ਵਲੌਗ ਦੇ ਵਿੱਚ, ਨਵਾਂ ਤੇ ਨਵੀਂ ਸ਼ੁਰੂਆਤ। ਤੇ ਅੱਜ ਸ਼ੁਰੂਆਤ ਆਪਾਂ ਕਰ ਰਹੇ ਹਾਂ ਕਾਕੇ ਦੇ ਨਾਲ। ਤੇ ਆਪਾਂ ਨਹਾ ਧੋ ਲਿਆ, ਪਰ ਕਾਕਾ ਨਹੀਂ ਸਾਡਾ ਨਹਾਤਾ ਕਿਉਂਕਿ ਇਹ ਥੋੜਾ ਜਿਹਾ ਠੀਕ ਨਹੀਂ ਹੈਗਾ ਤਾਂ ਕਰਕੇ। ਤੇ ਹੁਣ ਵੈਸੇ ਕਾਫੀ ਫਰਕ ਹੈ ਪਹਿਲਾਂ ਨਾਲੋਂ। ਤੇ ਹੁਣ ਆਪਾਂ ਤਿਆਰ ਸ਼ਿਆਰ ਹੋ ਕੇ ਤੇ ਧੁੱਪ ਸੇਕ ਰਹੇ ਹਾਂ। ਧੁੱਪ ਵੈਸੇ ਹੁਣ ਨਾ ਬਹੁਤ ਜ਼ਿਆਦਾ ਗੂੜੀ ਸੀ ਧੁੱਪ ਪਹਿਲਾਂ, ਤੇ ਹੁਣ ਦੇਖੋ ਤੁਸੀਂ ਇਹ ਬੱਦਲ ਆ ਗਏ ਨੇ ਤੇ ਧੁੱਪ ਹੀ ਬੱਦਲਾਂ ਪਿੱਛੇ ਲੁੱਕ ਗਈ ਹੈ। ਤੇ ਕਿੰਨੀ ਹੋਈ ਸੋਹਣੀ ਯਾਰ ਸਿਨਰੀ ਬਣਦੀ ਪਈ ਹੈ। ਵਾਹ ਯਾਰ, ਵੇਖੀ ਮਨਪ੍ਰੀਤ, ਦੋ ਸੈਕਿੰਡ ਦੇ ਵਿੱਚ ਵਿੱਚ ਚੇਂਜ ਹੋ ਜਾਣਾ ਸਾਰਾ ਸੀਨ ਉੱਪਰ ਆਸਮਾਨ 'ਚ। ਹੈ ਮਨਪ੍ਰੀਤ, ਆਸਮਾਨ 'ਚ ਦੇਖੀ ਦੋ ਸੈਕਿੰਡ ਦੇ ਵਿੱਚ ਇਹ ਸਾਰਾ ਕੁਝ ਗਾਇਬ ਹੋ ਜਾਣਾ, ਇੱਕੋ ਦਮ ਚੇਂਜ ਹੋ ਜਾਂਦਾ ਸਾਰਾ ਕੁਝ।
ਹੂੰ ਹਾਂ, ਧੁੱਪ ਛਾਂ ਆ ਜਾਂਦੀ ਹੈ।
ਦੇਖੋ ਕਿੰਨਾ ਸੋਹਣਾ ਲੱਗ ਰਿਹਾ ਫਿਲਹਾਲ।
ਫੇਰ ਚੇਂਜ ਹੋ ਗਿਆ।
ਵਾਹ ਓ ਵਾਹ। ਤੇਰੀ ਅਦਾ ਚ ਤੇਰੀ ਨਿਗਾਹ ਚ ਡੁੱਬਿਆ ਮੈਂ, ਖੁੱਬਿਆ ਮੈਂ। ਆਏ ਹਾਸੇ ਓਏ ਸੋਹਣਿਆ, ਓਏ ਹੋਏ। ਦਰਾ ਰਾ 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 ਰਾ।
ਹਵਾ ਚੱਲਦੀ
ਟੇਟੂ ਟਮੀ ਪੁੱਕੀ ਪੁੱਕੀ ਓਏ ਪੁੱਕੀ ਓਏ ਪੁੱਕੀ ਓਏ ਪੁੱਕੀ ਓਏ ਪੁੱਕੀ ਓਏ ਪੁੱਕੀ ਓਏ।
ਐਵੇਂ ਤੇ ਧੁੱਪ ਰਹੇ ਨਾ ਦਸ ਮਿੰਟ।
ਸਹੀ ਗੱਲ ਹੈ। ਤੇ ਹੁਣੇ ਹੁਣੇ ਆਪਾਂ ਵੀਡੀਓ ਬਣਾ ਕੇ ਹਟੇ ਆ ਤੇ ਮਨਪ੍ਰੀਤ ਨੂੰ ਨਾ ਸੁਪਨਾ ਆਇਆ ਸੀ ਬਹੁਤ ਘੈਂਟ। ਮਨ ਮਨਪ੍ਰੀਤ ਕਿਵੇਂ
ਮੈਂ ਨਾ ਮੇਰੇ ਡੈਡੀ ਮੰਮੀ ਦੇ ਨਾਲ ਤੇ ਮੇਰੇ ਮੰਮੀ ਡੈਡੀ ਨੇ ਉਧਰ ਵਾਲੇ, ਨਹੀਂ ਨਹੀਂ ਉਧਰ ਵਾਲੇ।
ਆ ਤੇਰੇ ਮੰਮੀ ਨੇ ਨੀ, ਮੇਰੇ ਮੰਮੀ ਨਾਲੇ ਤੂੰ ਕਹਿੰਦੀ ਸੀ ਮੈਂ ਇੱਧਰਲੇ ਮੰਮੀ ਡੈਡੀ।
ਤੇ ਪ੍ਰੀ ਵੈਡਿੰਗ ਹੋਣ ਲੱਗੀ ਸੀ ਮੇਰੀ ਹਨਾ, ਪ੍ਰੀ ਵੈਡਿੰਗ ਕਰਵਾਉਣ ਚੱਲੇ ਸੀ।
ਅੱਛਾ ਅੱਛਾ,
ਤੇ ਨਾ ਕੱਪੜੇ ਕੁੱਪੜੇ ਸਾਰੇ ਖਰੀਦ ਲਏ ਹਨਾ, ਤੇ ਨਾਲ ਗਹਿਣੇ ਗੁਣੇ ਰੱਖ ਲਏ ਮੈਂ।
ਹਾਂ
ਤੇ ਮੈਂ ਕਿਹਾ ਗਾਊਨ ਤੇ ਆਈ ਨਹੀਂ, ਮੈਨੂੰ ਗਾਊਨ ਵੀ ਚਾਹੀਦਾ, ਉਹ ਵੀ ਲੈ ਕੇ ਦੋ। ਕਹਿੰਦੇ ਚੱਲ ਲੈ ਦਿੰਨੇ ਆ। ਜਦੋਂ ਉੱਥੇ ਜਗ੍ਹਾ ਤੇ ਪਹੁੰਚੇ ਹਨਾ ਜਿੱਥੇ ਪ੍ਰੀ ਵੈਡਿੰਗ ਹੋਣੀ ਸੀ, ਮੈਨੂੰ ਯਾਦ ਆਇਆ, ਮੈਂ ਕਿਹਾ ਮੰਮੀ ਮੈਂ ਤੇ ਵਿਆਹੀ ਆ। ਮੰਮੀ ਕਹਿੰਦੀ ਮੈਨੂੰ ਤਾਂ ਪਤਾ ਹੀ ਸੀ।
ਕਾਕੇ ਓਏ ਕਾਕੇ।
ਓਏ ਕਾਕੇ,
ਆਪਾਂ ਪਹਿਲਾਂ ਕੋਈ ਪ੍ਰੀ ਵੈਡਿੰਗ ਦੀ ਵੀਡੀਓ ਵੇਖਦੇ ਹੋਵਾਂਗੇ ਨਾ।
ਇਹ ਮੇਰਾ ਟਿੱਡਾ, ਮੇਰਾ ਟਿੱਡਾ। ਆਹੋ, ਸਹੀ ਗੱਲ ਹੈ, ਪ੍ਰੀ ਵੈਡਿੰਗ ਦੀ ਕੋਈ ਗੱਲ ਹੋਈ ਹੋਣੀ ਨਾ ਫਿਰ ਤਾਂ ਤੈਨੂੰ, ਆਹੋ ਆਹੋ, ਤਾਂ ਤੇਰੇ ਦਿਮਾਗ 'ਚ ਰਹਿ ਗਿਆ।
ਵੀਡੀਓ ਵੇਖਦੇ ਪਏ ਸੀ ਕਿਸੇ ਦੀ।
ਹਾਂਜੀ, ਆਏ ਨੇ ਨਹਾ ਕੇ। ਇਧਰ ਭਲਵਾਨ ਜੀ ਦੀ ਘਰ ਵਾਲੀ ਵੀ ਆ ਗਈ ਏ, ਮੂੰਹ ਮੋੜ ਲਿਆ ਏ। ਭਲਵਾਨ ਜੀ ਆ ਗਏ ਨੇ। ਮੈਨੂੰ ਮੈਨੂੰ ਚਾਚੂ ਤੇਰਾ ਭੱਜ ਰਿਹਾ, ਦੇਖੀ ਭੱਜ ਰਿਹਾ ਚਾਚੂ ਹੈ। ਓਏ ਉੱਠ ਉੱਠ, ਚਲੋ ਸਹੀ ਹੋ। ਪਤੰਗਾਂ ਵਾਸਤੇ ਰੋ ਰਹੀ, ਕਦੀ ਸੈਡ ਹੋ। ਪਤੰਗਾਂ ਵਾਸਤੇ ਰੋ ਰਹੀ, ਇਹਨੂੰ ਪਤੰਗ ਲਿਆ ਕੇ ਦੇਣੇ ਨੇ ਭਾਈ ਹੁਣ।
ਹੁਣ ਮੇਰੇ ਤੋਂ ਜਾ, ਮੈਂ ਕਿੱਥੋਂ ਲਿਆ ਕੇ ਦੇਵਾਂ?
ਚੱਲ ਲਿਆ ਦਾਂਗਾ, ਲਿਆ ਦਾਂਗਾ, ਚੱਲ ਚੱਲ ਲਿਆ ਦੇਣਾ, ਲਿਆ ਦੇਣਾ, ਚੱਲ ਚੱਲ ਆਇਆ।
ਜਾ ਪਾਪਾ ਲਿਆ ਦਿੰਦਾ ਜਾ। ਚੱਲ ਚੱਲ ਟੁਰ।
ਹਾਂਜੀ, ਤੇ ਹੁਣ ਚਾਹ ਪੀ ਰਹੇ ਸੀ ਤੇ ਨਾਲੇ ਕ੍ਰਿਕਟ ਮੈਚ ਚੱਲ ਰਿਹਾ ਅੱਜ ਇੰਡੀਆ ਸਾਊਥ ਅਫਰੀਕਾ ਦਾ। ਤੇ ਆਹ ਦੇਖੋ ਸਾਹਮਣੇ, ਤੇ ਮਜ਼ਾ ਆ ਰਿਹਾ ਚਾਹ ਪੀਂਦੇ ਪੀਂਦੇ ਨਾਲੇ ਮੈਚ ਦੇਖਦੇ ਆ। ਤੇ ਨਾਲੇ ਇੱਕ ਚੀਜ਼ ਮੈਂ ਜਿਹੜੀ ਸਪੈਸ਼ਲ ਕਰਦਾ, ਸਪੈਸ਼ਲ ਨਹੀਂ ਆਮ ਤੌਰ ਤੇ ਕਰਦਾ, ਉਹ ਇਹ ਵਾਲੀ ਚੀਜ਼ ਹੈ ਵੀ ਇਹ ਭੁਜੀਆ ਤੇ ਵਿੱਚ ਇਹਦੇ ਆਟੇ ਵਾਲੇ ਬਿਸਕੁਟ ਵੀ ਡੁਬੋਏ ਹੋਏ ਨੇ ਮੈਂ, ਤੇ ਉਹ ਮਿਕਸ ਕਰਕੇ ਤੇ ਨਜ਼ਾਰਾ ਲਈਦਾ। ਤੇ ਤੁਸੀਂ ਵੀ ਦੱਸਿਓ ਵੀ ਵਿੱਚ ਭੁਜੀਆ ਡੁਬੋ ਕੇ ਤੇ ਬਿਸਕੁਟ ਡੁਬੋ ਕੇ ਕਦੀ ਖਾਧਾ, ਇਕੱਠਾ ਖਾਧਾ ਜਾਂ ਇਕੱਲਾ ਇਕੱਲਾ ਖਾਧਾ? ਬਹੁਤ ਨਜ਼ਾਰਾ ਆਉਂਦਾ ਯਾਰ ਮੰਨੀ, ਹੈ ਨਾ?
ਸਹੀ ਗੱਲ ਹੈ।
ਆਹਾ, ਹੂੰ,
ਅਸੀਂ ਬਿਸਕੁਟ ਖਾਂਦੇ ਨਾਲ।
ਫੁੱਲ ਨਜ਼ਾਰਾ। ਮਨਪ੍ਰੀਤ ਨੂੰ ਪੁੱਛ ਲਾਂ ਮੈਂ, ਚਾਹ ਪੀਤੀ ਉਹਨੇ ਕਿ ਨਹੀਂ? ਦੇ ਆਈ ਸੀ ਮਨਪ੍ਰੀਤ ਚਾਹ? ਕਿੱਧਰ ਗਈ? ਤੇ ਕਾਕਾ ਸਾਡਾ ਇੱਧਰ ਆਏ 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 ਓਏ ਆਏ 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 ਆਏ। ਚਲੋ ਉੱਧਰ ਕੀ ਕਰਦਾ ਪਿਆ ਸੀ? ਨਹਾ ਧੋ ਕੇ? ਨਹੀਂ ਸੱਚ, ਨਹਾਤਾ ਨਹੀਂ, ਮਾਲਿਸ਼ ਕਰਾਈ ਕੱਲੀ ਇਹਨੇ। Nannu please drop the phone. ਚੱਲ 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 ਚੱਲ, ਫੋਨ ਛੱਡ, ਫੋਨ ਛੱਡ, ਜਲਦੀ ਕਰ।
ਬੜੀਆਂ ਪਸੰਦ ਆ ਗਈ। ਸਾਨੂੰ ਚਾਚੂ ਫੋਨ ਲਾ ਦੋ।
ਕਿਹਨੂੰ? ਸੋਨੂ ਨੂੰ ਮੈਂ ਲਾ ਦਿੰਦਾ, ਲਾ ਦਿੰਦਾ। ਚੱਲ ਆ ਜਾ ਫੇਰ, ਆ ਜਾ, ਵੀਡੀਓ ਬਣਾਈ, ਆ ਜਾ।
ਲਾ ਦੋ ਹਲੇ ਤੱਕ।
ਹਾਂ, ਸਾਰਾ ਦਿਨ ਫੋਨ ਦੇਖਦੀ ਇਹ।
ਇਹ ਜਾਗਦਾ ਪਿਆ।
ਬਹੁਤ ਜ਼ਿਆਦਾ ਨਾ ਕੰਮ ਖਰਾਬ ਹੋਇਆ ਬ- ਬੱਚਿਆਂ ਦਾ ਨਾ, ਖਾਸ ਕਰਕੇ ਬਹੁਤ ਜ਼ਿਆਦਾ ਹਾਈਪਰ ਹੋਏ ਪਏ ਨੇ ਫੋਨ ਵੇਖ ਵੇਖ ਕੇ ਨਾ। ਸਾਰਾ ਕੰਮ ਫੋਨ ਕਰਕੇ ਖਰਾਬ ਹੈ ਸਾਰਾ, ਇੰਨੀ ਜ਼ਿਆਦਾ ਹਾਈਪਰ ਹੋ ਜਾਂਦੀ ਸਮ ਟਾਈਮ। ਤੇ ਬੱਚਿਆਂ ਦਾ ਧਿਆਨ ਰੱਖੋ। ਇਹਨੂੰ ਨਹੀਂ ਆਪਾਂ ਲਾਣਾ ਫੋਨ ਤੇ, ਕਾਕੇ ਟਿੱਡੇ ਨੂੰ, ਇਹਨੂੰ ਨਹੀਂ ਟਿੱਡੇ ਨੂੰ ਲਾਣਾ ਫੋਨ ਤੇ।
ਕੋਈ ਮੈਂ ਲਵਾਂਗੀ।
ਚਪੇੜਾਂ ਵੀ ਖਾਏਂਗੇ। ਕਹਿੰਦੀ ਦੇਖੋ ਮੈਂ ਲਾਵਾਂਗੀ।
ਚਲ ਆਇਆ ਬੇਬੂ, ਉਹ ਗਿਰ ਜਾਏਗਾ ਪੁੱਤ, ਪੁੱਤ ਗਿਰ ਜਾਏਗਾ।
ਫੱਜੀ ਹੋਈ। ਉਹ ਨਹੀਂ ਗਿਰਿਆ, ਮੈਂ ਕੁੱਟ ਕੇ ਪਈ ਹੈ, ਮੈਂ ਕੁੱਟ ਮੈਂ ਕੁੱਟ
ਫੜਿਆ ਪਈਏ। ਉਹ ਵੀ ਉਹ ਵੀ ਉਹ ਵੀ ਮਜ਼ੇ ਲੈਂਦਾ ਪੂਰੇ, ਉਹਨੂੰ ਵੀ ਮਜ਼ਾ ਆਉਂਦਾ ਏਦਾਂ ਜੋ ਮਧੋੜਦੀ ਨਾ ਨੰਨੂ ਉਹਨੂੰ ਚੰਗੀ ਤਰ੍ਹਾਂ।
ਓਏ। ਦੋ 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 ਦੋ।
ਸੁੱਟਣਾ ਨਹੀਂ ਪੁੱਤ, ਇੱਧਰ ਬੈੱਡ ਪਰਾਂ ਰੱਖ, ਪਰਾਂ ਰੱਖ ਇਹਨੂੰ। ਚੱਲ ਹਲੇ ਮੈਂ ਹੁਣ ਕਹਿ ਕੇ ਹਟਿਆ ਸੀ, ਮੈਂ ਕਿਹਾ ਵੀ ਕਾਕੇ ਨੂੰ ਨਹੀਂ ਆਪਾਂ ਵਿਗਾੜਨਾ, ਕੁੜੀ ਤੇ ਵਿਗਾੜ ਲਈਏ ਤੇ ਮੁੰਡਾ ਨਹੀਂ
ਓ ਓ
ਐ ਨਹੀਂ ਪਤਾ ਫਿਰ ਵਿਗੜਦਾ ਪਿਆ।
ਵਿਗਾੜਨਾ। ਤੇ ਇੱਧਰ ਚਾਚਾ ਵੇਖੋ ਕਿਵੇਂ ਉਹਨੂੰ ਫੋਨ ਵਿਖਾਣ ਡਿਆ, ਵੇਖੋ, ਦੇਖਿਓ।
ਓਏ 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 ਬਚ।
ਲੈ ਲੈ, ਪਹਿਲਾਂ ਚੰਗਾ ਭਲਾ ਵੇਖਦਾ ਵੀ ਇੱਕੋ ਦਾ ਵੀ ਪੰਗਾ ਪੈ ਗਿਆ ਨਾ।
ਅੱਛਾ,
ਆਏ ਓਏ, ਹੈਲੋ ਊਡੀ ਓਏ।
ਉਹ ਕੀ ਹੋਇਆ ਹੈ? ਕੀ ਹੋਇਆ? ਜਾਦੂ ਬਣਿਆ ਫਿਰਦਾ ਅੱਜ, ਜਾਦੂ ਬਣਿਆ ਹੋਇਆ ਜਾਦੂ। ਓ ਓ ਓ ਓ ਓ ਅੱਛਾ ਇਹ ਫੜਨਾ।
ਏ
ਵੇਖੀ ਵੇਖੀ ਉਹ ਤੇਰੀ।
ਇਹਨੂੰ ਘੁੰਮਣ ਦਾ ਚਸਕਾ ਹੈ, ਘੁੰਮਣਾ ਹੈ ਨੇ, ਹੋਰ ਨਹੀਂ ਗੱਲ ਕੋਈ।
ਓ ਲੈ ਲੈ ਲੈ, ਜਾ ਫਿਰ ਪਾਪੇ ਕੋ ਜਾਓ, ਜਾ ਪਾਪੇ ਕੋ, ਜਾ ਪਾਪੇ ਕੋ, ਜਾ ਪਾਪੇ ਕੋ।
ਉਹ ਜਾ ਪਾਪਾ ਕੋ, ਚਾਚਾ ਚੁੱਕੇਗਾ, ਪਾਪਾ ਹੈਗਾ ਐਵੇਂ ਪਾਪਾ ਵੀਡੀਓ ਬਣਾ ਰਿਹਾ।
ਚਲੋ ਮੈਂ ਵੀ ਘੁੰਮਣ ਚੱਲਾਂ ਫੇਰ
ਕਿੱਥੇ ਚੱਲਾ ਬਾਹਰ?
ਪਿੰਡ।
ਲੈ
ਲੈ ਇੱਕ ਹੋਰ ਆ ਗਿਆ। ਉਹ ਸੱਚੀ ਪਿੰਡ ਚੱਲਾ ਓਏ?
ਤੂੰ ਭਰਾਵਾ ਡਰਾ
ਹਾਂਜੀ,
ਪਿੰਡ ਚੱਲਾ?
ਨਾ ਉਹਨੂੰ।
ਹਾਂ ਹਾਂ, ਬਾਹਰ ਚੱਲਾਂ ਹੁਣ, ਆ ਗਈ ਗੱਡੀ ਜੀ।
ਕਦੋਂ ਚੱਲਾ ਹੈ?
ਨੀਚੇ ਆ ਗਈ,
ਅੱਛਾ, ਜੇ ਤਾਂ ਹੀ ਬੂਟ ਲੈਣ ਗਿਆ ਸੀ ਓਏ।
ਇਹ ਆ ਗਈ ਹੈ।
ਉਹ ਆ ਗਿਆ ਰਿਕਸ਼ਾ ਲੈ ਕੇ।
ਅੱਜ ਤਾਂ ਹੀ ਬੂਟ ਲੈਣ ਗਿਆ ਸੀ ਸੋਨੂ ਨਾਲ।
ਹਾਂ, ਆਹੋ, ਇਹ ਲੈਣ ਗਏ।
ਕਿੰਨੇ ਦਿਨਾਂ ਲਈ? ਪੰਦਰਾਂ ਦਿਨਾਂ ਲਈ?
ਆ ਜਾਊਗਾ ਵੀਹ ਤਰੀਕ ਤੱਕ।
ਕਰਨ ਕੀ ਚੱਲਾ?
ਅੱਛਾ ਅੱਛਾ,
ਪਾਸਪੋਰਟ ਬਣਾਉਣ ਚੱਲਾ?
ਉਹ ਤਾਂ ਕਦੋਂ ਦਾ ਬਣਿਆ ਪਿਆ ਯਾਰ, ਵੈਸੇ ਹੀ ਵਿਆਹ ਵਾ,
ਹਾਂ ਫੇਰ
ਵੈਸੇ ਹੀ ਪੈਸੇ ਪੂਸੇ ਜਮ੍ਹਾਂ ਕਰਾਉਣ ਚੱਲਾ ਹੋਣਾ, ਪੈਸੇ ਜਮ੍ਹਾਂ ਕਰਾਉਣ ਚੱਲਾ ਹੋਣਾ।
ਵਿਆਹ ਨਹੀਂ, ਵਿਆਹ
ਜ਼ਿਆਦਾ ਹੋ ਗਏ ਆ।
ਦੋਨੇ ਚੱਲੇ ਦੋਨੇ
ਦੋਨੇ ਚੱਲੇ ਆ?
ਦੋਨੇ ਚੱਲੇ।
ਕਰੋ ਬੋਲ ਜਾ ਫਿਰ। ਪੈਸੇ ਪਾ ਦੇ।
ਉਹ ਲੇਟ ਆਏਗਾ, ਤੂੰ ਪਹਿਲਾਂ ਆ ਜਾਏਗਾ।
ਮੈਂ ਪਹਿਲਾਂ ਆ ਜਾਊਂਗਾ।
ਉਹ ਮੇਰੀ ਗੱਲ ਸੁਣ, ਸਾਡੇ ਵਾਲੇ ਪੈਸੇ ਪਾ ਦੇ, ਸਾਡੇ ਵਾਲੇ ਪੈਸੇ ਪਾ ਦੇ।
ਹੈ ਉਹ ਪੈਸੇ ਪੂਸੇ ਦੀ ਟੈਨਸ਼ਨ ਨਹੀਂ ਲੈਣੀ, ਅੱਗੇ ਅੱਗੇ ਹੀ ਬਥੇਰੇ ਘਾਟਾ
ਸਭ ਕੁਝ ਜਾਂਦੇ ਦੇ ਕੇ ਤੋਰਦੇ ਨੇ, ਮੰਗਦੇ ਥੋੜੀ ਨੇ।
ਓ ਯਾਰ ਅਮੀਰ ਬੰਦਾ ਹੈ, ਮੈਂ ਤੈਨੂੰ ਦੇ ਕੇ ਥੋੜਾ ਤੁਰਨਾ।
ਹੋਰ ਯਾਰ।
ਚਲੋ।
ਠੀਕ ਹੈ ਜੀ।
ਤੇ ਫੁੱਲ ਤੁਸੀਂ ਵੇਖੋ ਬਈ ਕਿੰਨੇ ਜ਼ਿਆਦਾ ਸੋਹਣੇ ਬਣੇ ਨੇ ਯਾਰ। ਇਹ ਜ਼ਿਆਦਾ ਬਹੁਤ ਜ਼ਿਆਦਾ ਵਧੀਆ ਨਾ ਸਿਸਟਮ ਇਹਦਾ ਬਣਿਆ। ਇਹ ਇਹ ਜਿਹੜੇ ਫੁੱਲ ਬਣੇ ਨੇ ਨਾ, ਬਹੁਤ ਜ਼ਿਆਦਾ ਖੂਬਸੂਰਤ ਨੇ। ਤੇ ਇੱਕ, ਦੋ, ਤਿੰਨ, ਇਹ ਤੀਸਰਾ ਹੈ ਤੇ ਚੌਥਾ ਹੈ। ਆਹ ਦੇਖੋ, ਚਾਰ ਤੇ ਇੱਕ ਉਹ ਪੰਜ। ਬਹੁਤ ਜ਼ਿਆਦਾ ਸੋਹਣੇ ਫੁੱਲ ਖਿੜੇ ਨੇ ਯਾਰ, ਵਾਹ ਜੀ ਵਾਹ। ਤੇ ਹੁਣ ਅਸੀਂ ਕੀ ਕਰਨ ਲੱਗੇ ਆ ਬਈ, ਸਬਜ਼ੀਆਂ ਦੇ ਬੀਜ ਲਿਆਂਦੇ ਸੀ ਤੇ ਉਹ ਆਪਾਂ ਹੁਣ ਸੈਟਿੰਗ ਕਰਨ ਲੱਗੇ ਆ ਮਿੱਟੀ ਦੀ ਪਾ ਕੇ। ਆਹ ਦੇਖੋ, ਖਾਲੀ ਗਮਲੇ ਜਿੰਨੇ ਵੀ ਪਏ ਨੇ ਨਾ, ਸਾਰਿਆਂ 'ਚ ਮਿੱਟੀ ਕੱਢ ਕੇ ਇੱਕ, ਦੋ, ਤਿੰਨ ਗਮਲੇ ਭਰ ਲੈਣੇ ਨੇ ਤੇ ਉਹਨਾਂ 'ਚ ਬੀਜ ਲਾ ਦੇਣੇ ਮਿੱ ਉਹਦੇ ਸਬਜ਼ੀਆਂ ਦੇ ਵਧੀਆ। ਮਿਰਚਾਂ, ਬੈਂਗਣ, ਧਨੀਆ।
ਧਨੀਆ ਲਾ ਦਈਏ ਹਨਾ।
ਹੂੰ
ਇਹ ਪੱਟਣਾ ਪੱਟ ਇਹਨੂੰ।
ਲਿਆਓ।
ਛੋਟਾ ਮਾਂਜਾ।
ਆਹ ਦੇਖਿਓ ਕਿੰਨੇ ਪਤੰਗ ਮੰਗਵਾਏ ਨੇ ਸੋਨੂ ਕੋਲੋਂ, ਤੇ ਆ ਮਾਂਜਾ ਲੈ ਕੇ ਆਏ ਬੱਚਿਆਂ ਵਾਲਾ। ਹਰੇਕ ਇੱਛਾ ਪੂਰੀ ਕਰਦੇ ਨੇ ਇਹਦੀ, ਭਿੰਡੀ ਜਿਹੀ ਦੀ। ਤੂੰ ਮਾਨਿਆ ਨੂੰ ਵਿਖਾਇਆ ਹੈ ਪਤੰਗ? ਮਾਨਿਆ ਦਾ ਮਨ ਲਲਚਾਇਆ ਇਹਨੇ ਡੈਡੀ। ਹੂੰ ਆ ਦੇਖਿਓ, ਆ ਦੇਖਿਓ,
ਮਾਂਜਾ। ਛੋਟਾ ਛੋਟਾ ਛੋਟਾ।
ਆ ਗਈ ਬੀਅਰ ਹੈ। ਆ ਤਾਂ ਬੀਅਰ ਹੀ ਪੀ ਪੀ। ਓ ਜਾ ਭਰਾਵਾ, ਤੇਰੀ ਆਈ ਨਹੀਂ ਦੀ ਵੀਡੀਓ। ਪ੍ਰਿਆਂਸ਼ੀ ਨੇ ਐਨਕਾਂ ਲਾ ਦੀਆਂ ਨਨੂ। ਹੁਣ ਕਰ, ਹੁਣ ਕਰੋ ਹਾਏ ਸਾਰੇ ਜਣੇ। ਮੰਨਿਆ?
ਲਿਆ, ਉਹ ਲਿਆ ਕੱਟ
ਚੱਲ ਵਲੌਗ ਦੇਖਿਓ ਫਿਰ, ਅੱਜ ਚਾਹੋਗੇ ਤੁਸੀਂ ਅੱਜ ਕੱਲ ਨੂੰ। ਹਾਂਜੀ ਡੈਡੀ।
ਲਿਆ, ਬ- ਬੂਟੇ ਖੋਲ।
ਹਾਂ ਖੋਲ ਆ ਲੋ।
ਉਹ ਕੈਂਚੀ ਫੜਾਈ ਕਿਤੇ ਜਾਂਦੀ।
ਧਨੀਆ ਕਿੱਧਰ? ਅੱਛਾ, ਇਹ ਚ ਧਨੀਆ ਲਾਤਾ ਜੀ, ਇਹ ਵਾਲੇ ਚ ਧਨੀਆ ਲਾਤਾ। ਇਹਦੇ ਚ ਹੁਣ ਆਪਾਂ ਮਿਰਚ ਲਾ ਦੇਣੀ ਹੈ, ਉਹਦੇ ਚ ਬੈਂਗਣ ਲਾ ਦੇਣੇ ਨੇ। ਤੇ ਦੁਪਹਿਰ ਖਿੜੀ ਕਿੱਧਰ ਗਈ ਡੈਡੀ?
ਉਹ ਤੇ ਪੈਰ ਖੜੀਏ ਲਾ।
ਉਹ ਪਰਾਂ ਦੁਪਹਿਰ ਖਿੜੀ ਲਾਤੀ ਆਪਾਂ। ਪਾਣੀ ਲਿਆ, ਥੱਕ ਤੇ ਨਹੀਂ ਗਈ?
ਉਹ ਪੈਪ ਲਾਣਾ ਸੀ, ਇਹ ਭਰ ਕੇ ਪਰੇ ਕਰਨਾ ਸੀ।
ਥੱਕ ਗਈ।
ਥੱਕ ਗਏ ਮੇਰੇ ਬੱਚੇ? ਚਲੋ ਕੋਈ ਗੱਲ ਨਹੀਂ, ਜੋ ਲਿਓ ਇੱਕ ਗਲਾਸ ਇਹ ਲੈ ਜਾਓ। ਇਹ ਕੀ ਲੱਗਿਆ ਤੇਰੇ?
ਇੱਕ ਬੋਡੀਗਾਰਡ ਹੀ ਰੱਖ ਲਓ ਛੋਟਾ, ਜਿਹੜਾ ਦਸ ਦਸ ਮੰਗੀ ਜਾਏਗਾ।
ਨੰਨੂ ਕਹਿੰਦੇ ਇੱਕ ਬੋਡੀਗਾਰਡ ਰੱਖ ਲਓ। ਆਏ ਆਏ ਆਏ, ਲਿਆ ਲਿਆ ਪਾਣੀ ਲਿਆ। ਕੀ ਡੈਡੀ ਪਾਣੀ?
ਇਹ ਗਮਲੇ ਪਾ ਦੇਣਾ ਪਾਣੀ।
ਤੇ ਇੱਕ ਗੱਲ ਹੋਰ ਹੈ, ਡੈਡੀ ਨੇ ਦੱਸੀ ਵੀ ਆਪਾਂ ਇਹ ਜਦੋਂ ਬੀ ਲਾ ਲੈਂਦੇ ਆ ਨਾ, ਤੇ ਪਾਣੀ ਮੈਂ ਏਦਾਂ ਹੀ ਪਾਣ ਲੱਗਾ ਸੀ ਘੁਮਾ ਕੇ। ਡੈਡੀ ਕਹਿੰਦੇ ਘੁਮਾ ਕੇ ਨਹੀਂ ਪਾਣਾ ਪਾਣੀ, ਇੱਕ ਪਾਸੇ ਤੋਂ ਪਾਣੀ ਪਾਣਾ ਹੁੰਦਾ, ਫਿਰ ਉਹ ਪਾਣੀ ਏਦਾਂ ਉੱਪਰੋਂ ਦੀ ਜਾਂਦਾ ਨਾ। ਤੇ ਜੇ ਮੈਂ ਕਹਿੰਦਾ ਸਾਰੇ ਬੀਜ ਬਾਹਰ ਆ ਗਏ ਸੀ, ਤੇ ਮੇਰੇ ਤੋਂ ਗਲਤੀ ਹੋ ਗਈ, ਥੋੜੇ ਜਿਹੇ ਬੀਜ ਬਾਹਰ ਆ ਗਏ।
ਹੁਣ ਤੁਹਾਨੂੰ ਪਾਣੀ ਚਾਹੀਦਾ ਹੈ?
ਤੇ ਇਹਦੇ 'ਚ ਆਪਾਂ ਐਂ ਕੀਤਾ, ਇਹਦੇ 'ਚ ਆਪਾਂ ਸਾਈਡ ਤੋਂ ਪਾਣੀ ਪਾਇਆ ਤੇ ਇੰਨਾ ਜ਼ਿਆਦਾ ਇਹ 'ਚ ਬੀਜ ਨਹੀਂ ਬਾਹਰ ਆਏ ਹੈਗੇ। ਤੇ ਉਹ ਦੁਪਹਿਰ ਖੜੀ ਲਾਤੀ ਆਪਾਂ। ਤੇ ਨੰਨੂ ਦੀ ਗੱਲ ਸੱਚੀ ਹੋ ਜਵੇ, ਬੋਡੀਗਾਰਡ ਰੱਖ ਹੀ ਲਈ ਆਪਾਂ।
ਲਓ ਫੜੋ ਪਾਣੀ ਹੁਣ। ਅੱਛੇ ਹੀ ਕੱਢ ਕੱਢ ਕੇ ਲਈ ਜਾਇਓ।
ਆਏ ਹਾਏ, ਆਹ ਕਿੱਥੋਂ ਲੈ ਕੇ ਆਈ ਐ?
ਅੱਛੇ ਹੀ ਕੱਢ ਕੱਢ ਕੇ ਲਈ।
ਵੇਖਿਓ ਕਿਵੇਂ ਖਹਿੜਾ ਛਡਾਇਆ, ਦੇਖਿਓ ਆ ਭਰ ਕੇ ਦੇ ਗਈ।
ਮੈਂ ਨਹੀਂ ਹੁੰਦਾ ਨਾ।
ਕਹਿੰਦੀ ਮੈਂ ਨਹੀਂ ਹੁਣ ਜਾਣਾ, ਅੱਕ ਵੀ ਗਈ ਐਨੀ ਜਲਦੀ। ਬੜੀ ਖਰਾਬ ਹੈ ਯਾਰ।
ਵਿਆਜ ਨਹੀਂ ਲੱਗਦਾ।
ਹਾਂਜੀ, ਤੇ ਹੁਣ ਅਸੀਂ ਬੈਠੇ ਸੀਗੇ ਤੇ ਗੱਲਾਂ ਬਾਤਾਂ ਕਰ ਰਹੇ ਹਾਂ ਤੇ ਅਸੀਂ ਨਾ ਅਸੀਂ ਤੁਹਾਡੇ ਤੋਂ ਪੁੱਛਣਾ ਚਾਹੁੰਦੇ ਹਾਂ ਵੀ ਅਸੀਂ ਨਾ ਏਅਰ ਫਰਾਇਰ ਲੈਣਾ ਤੇ ਏਅਰ ਫਰਾਇਰ ਅਸੀਂ ਲੈਣਾ ਤੇ ਉਹ ਕਿੰਨੇ ਲੀਟਰ ਵਾਲਾ ਲੈਣਾ ਚਾਹੀਦਾ ਤੇ ਉਹਦਾ ਕੀ ਫਾਇਦਾ ਹੁੰਦਾ, ਕਿੰਨਾ ਕੁ ਫਾਇਦਾ ਹੁੰਦਾ ਹੈ ਨਾ, ਲੈਣ ਦਾ ਫਾਇਦਾ ਹੈ ਵੀ ਜਾਂ ਨਹੀਂ ਹੈ, ਉਹ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।
ਸਨੀ ਤੇ ਉੱਠੇ ਉੱਠੇ ਮਾੜਾ ਜਿਹਾ।
ਕਿਉਂਕਿ ਹੁਣ ਸਲਾਹ ਚੱਲੀ, ਕਿਉਂਕਿ ਅਸੀਂ ਹਮੇਸ਼ਾ ਪੈਸੇ ਉਸ ਚੀਜ਼ ਤੇ ਲਾਈਦੇ ਨੇ ਜਿਹੜੀ ਚੀਜ਼ ਦੀ ਬਹੁਤ ਜ਼ਿਆਦਾ ਲੋੜ ਹੋਵੇ। ਫਾਲਤੂ ਅਸੀਂ ਪੈਸੇ ਆਪਾਂ ਲਾਉਂਦੇ ਨਹੀਂ, ਨਾ ਖਰਚ ਕਰੀਦੇ ਨੇ, ਤੇ ਜਿਹੜੀ ਚੀਜ਼ ਦੇ ਯਾਨੀ ਕਿ ਸਾਨੂੰ ਲੋੜ ਹੋਵੇ ਉੱਤੇ ਅਸੀਂ ਪੈਸੇ ਲਾਈਦੇ ਨੇ। ਤੇ ਤੁਸੀਂ ਸਾਨੂੰ ਕਮੈਂਟ ਕਰਕੇ ਦੱਸੋ ਵੀ ਏਅਰ ਫਰਾਇਰ ਵਧੀਆ ਹੈ ਤੇ ਕਿਹੜਾ ਵਧੀਆ ਹੈ ਤੇ ਕਿੰਨੇ ਲੀਟਰ ਦਾ ਲੈਣਾ ਚਾਹੀਦਾ ਹੈ ਤੇ ਉਹਦੇ ਕੀ ਕੀ ਫਾਇਦੇ ਨੇ, ਇਹ ਪਲੀਜ਼ ਕਮੈਂਟ ਕਰਕੇ ਦੱਸ ਦਿਓ ਤੇ ਤੁਹਾਡਾ ਬਹੁਤ ਬਹੁਤ ਭਲਾ ਹੋਏਗਾ। ਤੇ ਕਿਉਂਕਿ ਅਸੀਂ ਐਵੇਂ ਹੀ ਹਾਂ ਤਾਂ ਤੇ ਉਵੇਂ ਹੀ ਮਤਲਬ ਅਸੀਂ ਲਿਆ ਹੀ ਆਪਣੀ ਮਰਜ਼ੀ ਨਾਲ ਹੀ, ਚੱਲ ਵੈਸੇ ਤਾਂ ਜਾ ਕੇ ਦੇਖ ਕੇ ਲੈ ਕੇ ਆਵਾਂਗੇ, ਪਤਾ ਕਰਕੇ ਲੈ ਕੇ ਆਵਾਂਗੇ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ।
ਧੰਨਵਾਦ।
ਪਰ ਫਿਰ ਵੀ ਮੈਂ ਕਹਿੰਦਾ ਪੁੱਛ ਲਈਏ, ਮੈਂ ਕਿਹਾ ਆਪਣੇ ਸਬਸਕ੍ਰਾਈਬਰਾਂ ਤੋਂ ਪੁੱਛ ਲਈਏ ਵੀ ਕਿੱਦਾਂ ਦਾ ਏਅਰ ਫਰਾਇਰ ਵਧੀਆ ਹੁੰਦਾ ਹੈ ਨਾ, ਤੇ ਆਪਾਂ ਫਿਰ ਲੈ ਆਵਾਂਗੇ। ਬਾਕੀ ਹਲੇ ਤਾਂ ਸਲਾਹ ਹੀ ਚੱਲ ਰਹੀ ਹੈ। ਹਾਂਜੀ, ਤੇ ਹੁਣ ਤਿਆਰ ਸ਼ਿਆਰ ਹੋ ਕੇ ਸ਼ਾਮ ਦਾ ਟਾਈਮ ਹੈ ਤੇ ਅਸੀਂ ਜਾ ਰਹੇ ਹਾਂ ਗੁਰਦੁਆਰਾ ਸਾਹਿਬ ਫੇਰੂਮਾਨ, ਤੇ ਬੜੇ ਚਿਰਾਂ ਬਾਅਦ ਅੱਜ ਚੱਲੇ ਹਾਂ ਫੇਰੂਮਾਨ ਗੁਰਦੁਆਰਾ ਸਾਹਿਬ।
ਆ ਪ੍ਰੀਤੀ ਭੂਆ ਵਾਲਾ ਸੂਟ ਪਾਉਣ ਲੱਗੀ।
ਤੇ
ਮੈਂ ਕਿਹਾ ਇਹ ਪ੍ਰੀਤੀ ਭੂਆ ਵਾਲਾ ਸੂਟ ਪਾਉਣ ਲੱਗੀ
ਇਹ ਹੈ ਕਾਕੇ ਦੀ ਪ੍ਰੀਤੀ ਭੂਆ ਦੇ ਕੇ ਗਈ ਜਿਹੜਾ ਸੂਟ ਤੁਹਾਨੂੰ ਮੈਂ ਵਿਖਾਇਆ ਸੀ ਪਿਛਲੇ ਵਲੌਗ ਦੇ ਵਿੱਚ, ਤੇ ਉਹ ਪਾਉਣ ਲੱਗੇ ਆ ਕਾਕੇ ਦੇ। ਓਏ ਓਏ ਕੀ ਓਏ ਉਹ ਟੈਡੀ ਨੂੰ ਟਿੱਡੋ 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 ਓਏ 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 ਓਏ
ਮੰਮੀ, ਇਹਦੇ ਪਿੱਛੇ ਉਹ ਵੇਖ ਲਿਓ, ਪੱਗ ਪਹਿਲਾਂ ਲੱਗੀ ਹੋਵੇ।
ਨਾ।
ਚਨਾ ਜਨਾ ਬਾਬੂ ਚਨਾ ਜਨਾ ਨਿਊ ਸੂਟ। ਲਓ ਜੀ, ਕਾਕੇ ਦੇ ਵੀ ਇੱਧਰ ਪੈਣ ਲੱਗਾ ਨਵਾਂ ਸੂਟ। ਨੰਨੂ ਦੇ ਗੁਰਦੁਆਰਾ ਸਾਹਿਬ ਪਾ ਕੇ ਚੱਲੇ ਨੇ ਬੱਚੇ। ਹਾਂਜੀ ਛੋਨਿਓ, ਅਧਿਰਾਜ ਸਿੰਘ ਜੀ, ਪਾਓ ਜੀ ਨਵਾਂ ਸੂਟ ਜੀ। ਹਾਂਜੀ ਹਾਂਜੀ, ਪਾਓ ਫਟਾਫਟ।
ਨਹੀਂ, ਥੱਲੇ ਟੀ-ਸ਼ਰਟ ਪਾ ਦੇਣੀ ਸੀ।
ਤੇ ਇਹਨਾਂ ਦਾ ਸੂਟ ਪਾਉਂਦੇ ਆ ਤੇ ਫਿਰ ਤੁਹਾਨੂੰ ਦਿਖਾਉਂਦੇ।
ਅਜੇ ਨਹੀਂ ਪਾਉਣਾ,
ਲਓ ਜੀ, ਕਾਕਾ ਸਾਡਾ ਨਵਾਂ ਸੂਟ ਪਾ ਕੇ ਰੈਡੀ ਸ਼ੈਡੀ।
ਅਜੇ ਉਹ ਨਹੀਂ ਲਿਆਏ। ਨਹੀਂ, ਸਿਰ ਤੇ ਪਾਉਣ ਵਾਲਾ
ਆਏ ਹਾਏ ਵਾਹ, ਹੇਅਰ ਬੈਂਡ ਵੀ ਕਿੰਨਾ ਸੋਹਣਾ ਲੱਗ ਰਿਹਾ ਕਾਕੇ ਤੂੰ ਤੇ, ਹੈਂ ਉਹ ਟਿੱਡਿਆ।
ਸੋਹਣਾ ਸੂਟ ਹੈ ਨਾ। ਹੂੰ।
ਤੇ ਇੱਧਰ ਸਾਡੇ ਅਧਿਰਾਜ ਸਿੰਘ ਜੀ ਵੀ ਨਵਾਂ ਸੂਟ ਪਾ ਕੇ ਤੇ ਰੋ ਰਹੇ ਨੇ।
ਰਹਿਣ
ਕਿਉਂ ਰੋ ਰਹੇ ਨੇ ਸੋਹਣੇ ਸੋਹਣੇ ਲੱਲੇ ਭੱਲੇ?
ਹਾਂ, ਸਿਲਕ ਦੀਆਂ ਲਿਆਈ ਮੈਂ ਕਿਹਾ ਦੂਜੀਆਂ ਦੇ ਗਲਵਸ ਨਹੀਂ ਪਾਣੇ, ਰਹਿਣ ਦੇ, ਉਹ ਮੂੰਹ 'ਚ ਹੱਥ ਪਾਉਂਦਾ ਇਹ।
ਤੇ ਉਹ ਕਿੱਥੇ ਇਹਦੇ ਗਲਵਜ਼ ਕਿੱਥੇ ਨੇ ਮੰਮੀ? ਮੰਮੀ ਇਹਦੇ ਗਲਵਜ਼ ਕਿੱਥੇ ਨੇ? ਗਲਵਜ਼ ਉਤਾਰਤੇ ਨੇ?
ਹਾਂ, ਇਹਦੇ ਦੂਜੀਆਂ ਨਹੀਂ ਸਨੀ, ਜਦੋਂ ਜ਼ਿਆਦਾ ਠੰਡ ਹੋਏਗੀ ਨਾ ਫੇਰ ਪਾ ਲਈ।
ਨਹੀਂ ਯਾਰ, ਉਤਾਰਨੇ ਨਹੀਂ ਸੀ ਹੈਗੇ। ਹਾਂਜੀ ਜਨ ਜਨਾ ਬੱਚਾ, ਟਿੱਡਾ ਬੱਚਾ, ਬਿਗਲੂ ਜਿਹਾ ਬੱਚਾ, ਡਗਲੂ ਜਿਹਾ ਬੱਚਾ, ਗੁਗਲੂ ਜਿਹਾ। ਹਾਂਜੀ
ਚੱਲ ਪੂਰਾ ਆ ਗਿਆ ਹਾਂ, ਚੱਲ।
ਹੈਲੋ ਬੇਬੀ ਸੋਨੇ।
ਹੁਣ ਇੱਕ ਉਂਗਲੀ
ਚਲੋ ਗਾਣਾ ਗਾਓ, ਗਾਣਾ ਗਾ ਕੇ ਦਿਖਾ। ਗਾਣਾ ਗਾਈ, ਗਲਾ ਖਰਾਬ ਹੋ ਗਿਆ। ਚੱਲ ਗਾ ਹੁਣ, ਗਾਈ। ਚਲੋ ਆ
ਗਾ ਗਾ ਗਾਣਾ ਆ ਗਾਣਾ ਗਾ।
ਗਾ ਗਾ।
ਤੂੰ ਗਾ ਨਾ ਫਿਰ ਗਾਏਗਾ।
ਹੋ ਹੋ ਤੇਰੀ ਅਦਾ ਚ ਤੇਰੀ ਨਿਗਾਹ ਚ ਡੁੱਬਿਆ ਮੈਂ, ਡੁੱਬਿਆ ਮੈਂ।
ਚੱਲ ਤੂੰ ਵੀ ਗਾ, ਤੂੰ ਵੀ ਗਾ ਗਾ।
ਗਾਈ, ਗਾ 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 ਦੇ ਹੁਣ।
ਆ
ਹੋ ਤੇਰੀ ਅਦਾ ਚ ਤੇਰੀ ਨਿਗਾਹ ਚ ਡੁੱਬਿਆ ਮੈਂ, ਡੁੱਬਿਆ ਮੈਂ। ਹਾਂ ਹਾਂ, ਗਾ ਗਾ। ਆ
ਹਾਂ ਤੇਰੀਆਂ ਨਕਲਾਂ।
ਚੱਲ ਕਾਕੇ ਓਏ, ਗਾਣਾ ਸੁਣਾ।
ਨਾ, ਇਹ ਤਾਂ ਉਹਨਾਂ ਦਾ ਡੈਡੀ ਨਾਲ ਆ ਜਾਂਦਾ।
ਸਾਰੇ ਗਾ ਮਾ ਚਾ ਸੁਣਾਈ, ਸਾਰੇ ਗਾ ਮਾ ਚਾ ਸੁਣਾਈ
ਸੋਨੂ ਨੇ ਹੋਰ ਜਾਣਾ ਆਪਣੀ ਸਹੇਲੀ ਸਹੂਲੀ ਕੋਲ। ਸੋਨੂ ਆਉਂਦਾ ਆਪਣੇ
ਸੁਣਾਈ ਪੁੱਤ।
ਫੇਰ
ਨਾਲ ਹੁਣ।
ਸੁਣਾਈ
ਮੈਂ ਨਹੀਂ ਜਾਣਾ ਨਾ।
ਆ
ਹੁਣ ਨੀ ਆਉਂਦਾ ਸੋਨੂ ਆਪਣੇ ਨਾਲ।
ਸੁਣਾਈ ਸੁਣਾਈ
ਕਹਿੰਦੇ ਸੋਨੂ ਨੂੰ ਕਹਿ ਡੈਡੀ ਨਾਲ ਆ ਜਾ, ਮੈਂ ਕਿਹਾ ਹੁਣ ਨੀ ਆਉਂਦਾ ਸੋਨੂ ਆਪਣੇ ਨਾਲ।
ਸੁਣਾਈ ਸੁਣਾਈ
ਸਹੀ ਗੱਲ ਹੈ।
ਹੁਣ ਤੇ ਸਹੇਲੀਆਂ ਸੁਹੇਲੀਆਂ ਨਾਲ ਜਾਏਗਾ ਅਗਲਾ।
ਆਹੋ ਆਹੋ
ਆ ਵੇਖੀ ਮੂੰਹ ਚੁੱਕਿਆ
ਹਾਂ, ਏਦਾਂ ਹੀ ਅਸੀਂ ਆਪ ਪਤੰਗਾਂ ਲੁੱਟਦੇ ਰਹਿੰਦੇ ਸੀ। ਆ ਆਹ ਦੇਖੋ ਕਿਵੇਂ ਲੁੱਟਣ ਡਿਆ ਪਤੰਗ।
ਆ ਉਹ ਇਹ ਅੰਕਿਤ
ਅੰਕੀ ਤੇ ਉਤਰਾ ਕਾਲਾ ਸ਼ਾਹ ਹੋ ਗਿਆ ਤੂੰ।
ਅਸੀਂ ਵੀ ਸਾਰਾ ਦਿਨ ਬਹੁਤ ਜ਼ਿਆਦਾ।
ਸੱਚੇ ਪਾਤਸ਼ਾਹ।
ਕਾਕੇ ਚਲੀਏ ਤੂੰ ਗਈ।
ਚਲੋ ਉਧਰੋਂ ਪੁੱਤਰੀ।
ਚਲੋ ਜੀ ਮਨੀ ਸਿੰਘ ਜੀ,
ਵਾਹਿਗੁਰੂ ਬਾਬਾ ਜੀ।
ਚਲੋ ਜੀ, ਵਾਹਿਗੁਰੂ ਵਾਹਿਗੁਰੂ। ਸੂਰਜ ਥੱਲੇ ਜਾ ਗਿਆ, ਉਹ ਚਲਾ ਗਿਆ ਹੈ ਨਾ, ਥੋੜਾ ਥੋੜਾ ਹੀ ਹੈ ਬਸ। ਤੇ ਆਕਾ ਸਾਡਾ, ਆਕਾ ਸਾਡਾ ਦੇਖੋ ਬਾਹਰ ਵੇਖ ਰਿਹਾ ਦੁਨੀਆਦਾਰੀ ਨੰਨੂ ਦੇ ਨਾਲ ਨਾਲ। ਉਹ ਮੇਰੇ ਹੱਥ ਤਿਲਕ ਗਿਆ, ਇਹ ਸੂਟ ਤਿਲਕਦਾ ਯਾਰ। ਹਾਂ ਮੰਮੀ,
ਇਹਨੂੰ ਪਤਾ ਕੀ ਕਰ, ਇੱਥੇ ਇੱਥੇ ਰੱਖ ਅੱਗੇ ਫੜ ਕੇ।
ਆਹੋ ਯਾਰ ਮੂੰਹ ਆ ਵੱਜੇਗਾ।
ਨਹੀਂ, ਥੋੜਾ ਉੱਚੇ ਚੱਕ ਕੇ ਰੱਖੀ ਨਾ।
ਜਾਂ ਪਿੱਛੇ ਫੜਾ ਦੇ।
ਖਾਂਸੀ ਹੋਈ, ਕੀ ਗੱਲ?
ਵੈਸੇ ਹੀ ਹੋ ਗਈ।
ਹੈਂ।
ਓਏ ਔਖਾ ਹੋ ਗਿਆ। ਲਓ ਜੀ, ਕਾਕਾ ਸਾਡਾ ਇੱਥੇ ਹੀ ਸੌਂ ਗਿਆ ਤੇ ਰਾਲਾਂ ਇਹਦੀਆਂ ਵਗ ਚੁੱਕੀਆਂ ਨੇ। ਹੈਂ, ਇੱਧਰ ਦੇਖੋ। ਉੱਠ ਕਾਕੇ, ਗੁਰਦੁਆਰਾ ਸਾਹਿਬ ਆ ਗਏ ਆਪਾਂ। ਹੋਰ ਸੋ ਗਈ ਏ। ਉੱਠ ਪੁੱਤ, ਉੱਠ ਉੱਠ ਮੇਰਾ ਬੱਚਾ, ਚੱਲ।
ਐ ਨਿੱਕਾ ਕਾਕਾ ਹੈ ਵੀ। ਹਾਂਜੀ, ਕਿੱਥੇ ਆਏ ਜੀ ਜੋਨਿਓ? ਹੈਲੋ ਉਂਡੀ ਓਏ। ਚਲੋ ਜੀ ਚਲੋ। ਕੀ?
ਇੱਥੇ ਸਰੋਵਰ ਚ ਕਿੰਨੇ ਗੁਰਦੁਆਰਿਆਂ ਦਾ ਜਲ ਲਿਆ ਕੇ ਪਾਇਆ ਸੀ, ਤਾਂ ਗੁਰਦੁਆਰੇ ਸਰੋਵਰ ਬਣਿਆ।
ਹਾਂ, ਤੇ ਕੋਈ ਹੈਗਾ ਨਾ। ਅੱਛਾ, ਪਚਵੰਜਾ ਗੁਰਦੁਆਰਿਆਂ ਦਾ ਕਿੰਨਾ ਕਹਿ ਰਹੇ?
ਉਹ ਪਤਾ ਨੀ ਕਿੰਨੇ ਉੱਥੇ ਲਿਖਿਆ ਹੈ।
ਅੱਛਾ ਅੱਛਾ। ਤੇ ਇਹ ਗੁਰਦੁਆਰਾ ਸਾਹਿਬ ਸ਼ਹੀਦਾਂ ਦਾ ਗੁਰਦੁਆਰਾ ਸਾਹਿਬ ਹੈ ਤੇ ਉਹਨਾਂ ਦੇ ਉਹਨਾਂ ਨੂੰ ਸਮਰਪਿਤ ਇਹ ਗੁਰਦੁਆਰਾ ਸਾਹਿਬ ਬਣਾਇਆ ਹੋਇਆ। ਤੇ ਆ ਸਾਰੀਆਂ ਆਪਣੇ ਬੁੱਤ ਬਣਾਏ ਹੋਏ ਨੇ ਸ਼ਹੀਦਾਂ ਦੇ। ਇਹ ਬਾਬਾ ਦੀਪ ਸਿੰਘ ਦਾ ਬਣਾਇਆ ਹੈ। ਹਾਂ, ਸਾਰਿਆਂ ਦੇ ਅੰਦਰ ਬਣਾਇਆ, ਤੁਹਾਨੂੰ ਦਿਖਾਉਂਦੇ ਅੰਦਰ ਦਰਸ਼ਨ ਕਰਾਉਂਦੇ ਆ। ਭਰਾਵਾ ਥੱਲੇ ਤਾਂ ਦੇਖ ਲਓ, ਸਾਰੇ ਗਿਰਨ ਲੱਗੇ ਸੀ, ਸਾਰੇ ਡਿੱਗ ਜਾਣੇ ਸੀ। ਹਾਂ, ਭੁਲੇਖਾ ਪੈ ਜਾਂਦਾ, ਸਾਰੇ ਡਿੱਗ ਜਾਣੇ।
ਮੈਂ ਵੇਖਿਆ ਨੀ ਨਾ।
ਚਲੋ ਕੋਈ ਗੱਲ ਨਹੀਂ।
ਸੀ ਛੋਟੇ ਬੱਚਾ ਗੋਦੀ 'ਚ ਚੁੱਕ ਕੇ ਉੱਤੇ ਟੰਗ ਦਿੰਦੇ ਸੀ, ਖੂਨ ਕਰ ਦਿੰਦੇ ਸੀ ਉਹਦਾ ਵੀ ਤੁਸੀਂ ਸਿੱਖ, ਤੁਸੀਂ ਮੁਸਲਮਾਨ ਬਣੋ।
ਹਾਂ
ਆਪਾਂ ਕਹਿੰਦੇ ਸੀ ਅਸੀਂ ਸਿੱਖ ਬਣ, ਅਸੀਂ ਸਿੱਖੀ ਧਰਮ ਰੱਖਣਾ, ਆਪਣਾ ਧਰਮ ਨਹੀਂ ਛੱਡਣਾ ਏਦਾਂ।
ਹਾਂ ਹਾਂ, ਕਹਿੰਦੇ ਅਸੀਂ ਸਿੱਖ ਰਹਿਣਾ, ਠੀਕ ਹੈ। ਅਸੀਂ ਕਹਿੰਦੇ ਸੀ ਮੁਸਲਮਾਨ ਨਹੀਂ ਬਣਨਾ ਅਸੀਂ, ਠੀਕ ਹੈ।
ਉਹ ਜਦੋਂ ਜ- ਆਰਿਆਂ ਨਾਲ ਚਿਰਵਾਏ ਗਏ ਸੀ ਆਪਣੇ ਸਿੱਖ, ਆਰੇ ਦੇ ਵਿੱਚ ਪਾ ਕੇ ਉਹਨਾਂ ਨੂੰ ਚੀਰ ਦਿੱਤਾ ਸੀ, ਪਰ ਉਹ ਮੁਸਲਮਾਨ ਨਹੀਂ ਸੀ ਬਣੇ, ਸਿੱਖ ਰਹੇ ਸੀ।
ਅੰਤ ਨਹੀਂ ਸੁਲਤਾਨ ਹੋਈ, ਤੂੰ ਕਰਤਾ ਕਰਨਾ ਮੈਂ ਨਾਹੀ, ਜਾਹੂ ਕਲੀ ਨਾ ਹੋਈ, ਬਲਿਹਾਰੀ ਕੁਦਰਤ ਵਸਿਆ। ਤੇ ਇੱਧਰ ਮੁੰਡੇ ਨੂੰ ਆਂਦਿਆਂ ਹੀ ਪ੍ਰੈਸ਼ਰ ਪੈ ਗਏ ਨੇ।
ਓ ਯਾਰ, ਤੁਸੀਂ ਉਹਦੀ ਬੜੀ ਕਰਦੇ ਹੋ ਹਰ ਵਾਰੀ।
ਯਾਰ ਇਹ ਗੱਲ ਗਲਤ ਹੈ ਯਾਰ। ਲੈ।
ਆਂਦੇ ਹੀ ਲੰਗਰ ਥੋੜਾ ਜਿਹਾ ਵੱਧ ਖਾਧਾ ਹੈਗਾ ਮੁੰਡੇ ਕੋਲੋਂ, ਉਹਦੇ ਆਂਦੇ ਹੀ ਪੜਾਕੇ ਪੈ ਰਹੇ ਨੇ।
ਕਦੇ ਉਹਦੀ ਤੁਸੀਂ ਨਹਾਉਂਦੇ ਦੀ ਬਣਾ ਦਿੰਦੇ ਹੋ, ਕਦੇ ਬਾਥਰੂਮ ਜਾਂਦੇ ਦੀ। ਤਾਂ ਉਹ ਭੱਜ ਲੈ, ਭੱਜ ਲੈ।
ਉਹ ਵੜ ਗਿਆ, ਵੜ ਗਿਆ ਬਾਥਰੂਮ। ਲੰਗਰ ਵੱਧ ਖਾ ਲਿਆ ਜੀ ਇੱਧਰ।
ਓ ਮਾਈ ਗੋਡ।
ਤੇ ਕੁੱਦੂ ਸਿੰਘ ਸਾਡਾ ਸੋ ਗਿਆ ਆਂਦੇ ਹੀ। ਹਾਂਜੀ, ਕੀ ਹੋਇਆ ਜੀ? ਅੱਜ ਕਾਕੂ ਚੁਨਾ ਕਾਕਾ, ਚੁਨਾ ਕਾਕਾ। ਚਲੋ ਜੀ, ਰੈਸਟ ਕਰੋ ਹੁਣ, ਠੀਕ ਹੈ? ਹਾਂਜੀ, ਤੇ ਹੁਣ ਘਰ ਆ ਚੁੱਕੇ ਹਾਂ ਹਨਾ, ਤੇ ਬਾਕੀ ਹੁਣ ਇਸ ਵਲੌਗ ਨੂੰ ਆਪਾਂ ਇੱਥੇ ਐਂਡ ਕਰਦੇ ਹਾਂ ਤੇ ਮਿਲਦੇ ਹਾਂ ਤੁਹਾਨੂੰ ਨੈਕਸਟ ਵਲੌਗ 'ਚ ਕੱਲ ਨੂੰ ਨਵੇਂ ਦਿਨ ਤੇ ਨਵੇਂ ਵਲੌਗ ਦੇ ਨਾਲ, ਤੇ ਮਿਲਦੇ ਹਾਂ ਤੁਹਾਨੂੰ ਨੈਕਸਟ ਵਲੌਗ। ਸਤਿ ਸ਼੍ਰੀ ਅਕਾਲ ਜੀ। ਤੇ ਮਨਪ੍ਰੀਤ ਕੱਲ ਨੂੰ ਕਰੇਗੀ ਕੰਟੀਨਿਊ, ਠੀਕ ਹੈ?
ਸਤਿ ਸ਼੍ਰੀ ਅਕਾਲ ਜੀ।
ਤੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ, ਬਾਏ ਬਾਏ।
Bye bye.